ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਸੂਜੀ ਵਾਲਾ ਟੋਸਟ ਬਣਾਵਾਂਗੇ ਨਾਸ਼ਤੇ ਵਿੱਚ। ਸਵੇਰੇ ਸਵੇਰੇ ਸੋਚਿਆ, ਮੈਂ ਕਿਹਾ ਚਲੋ ਅੱਜ ਹੀ ਬਣਾਉਂਦੇ ਹਾਂ ਤੇ ਮੈਂ ਸ਼ੇਅਰ ਵੀ ਕਰਦੀ ਹਾਂ ਆਪਣੇ ਯੂਟਿਊਬ ਫੈਮਿਲੀ ਨਾਲ। ਤੇ ਇਹ ਬਹੁਤ ਆਸਾਨ ਹੈ ਤੇ ਬੜੇ ਥੋੜ੍ਹੇ ਟਾਈਮ ਵਿੱਚ ਫਟਾਫਟ ਬਣ ਜਾਂਦਾ। ਇਹਦੇ ਲਈ ਮੈਂ ਦੇਖੋ ਚਾਰ ਸਲਾਈਸ ਲਏ ਆ ਬ੍ਰੈਡ ਦੇ, ਪਿਆਜ਼ ਬਰੀਕ ਕੱਟ ਲਏ, ਟਮਾਟਰ ਤੇ ਕੈਪਸੀਕਮ ਗ੍ਰੀਨ ਕਲਰ ਦੀ, ਮੇਰੇ ਕੋਲ ਇਹ ਗ੍ਰੀਨ ਹੀ ਸੀ ਤਾਂ ਮੈਂ ਕਿਹਾ ਚਲੋ ਇਹ ਪਾ ਲੈਂਦੇ ਹਾਂ। ਤੇ ਇਹ ਗ੍ਰੀਨ ਚਿੱਲੀ ਤੇ ਧਨੀਆ ਇਹ ਕੱਟ ਲਿਆ। ਤੇ ਇਹ ਆਪਾਂ ਇੰਨੀ ਕੁ ਸੂਜੀ ਪਾਵਾਂਗੇ। ਮੈਂ ਤਕਰੀਬਨ ਪੌਣੀ ਕਟੋਰੀ ਸੂਜੀ ਪਾ ਲਈ ਤੇ ਇੰਨਾ ਹੀ ਆਪਾਂ ਦਹੀਂ ਪਾਵਾਂਗੇ ਇਹਦੇ ਵਿੱਚ। ਜਿੰਨੀ ਸੂਜੀ ਹੈ, ਓਨਾ ਹੀ ਆਪਾਂ ਦਹੀਂ ਪਾ ਕੇ ਤੇ ਇਹਨੂੰ ਮਿਕਸ ਕਰਕੇ ਤੇ ਥੋੜ੍ਹੀ ਦੇਰ ਰੱਖ ਦਿਆਂਗੇ ਇਹਨੂੰ ਵੀ ਇਹ ਥੋੜ੍ਹੀ ਜਿਹੀ ਫੁੱਲ ਜਾਵੇ। ਠੀਕ ਹੈ, 5 ਕੁ ਮਿੰਟ ਇਹਨੂੰ ਆਪਾਂ ਰੱਖ ਲੈਂਦੇ ਹਾਂ ਤੇ ਫਿਰ ਅੱਗੇ ਦੇਖਦੇ ਹਾਂ ਕੀ ਪਾਉਣਾ ਇਹਦੇ ਵਿੱਚ। ਠੀਕ, ਹਾਂਜੀ। ਤੇ ਸਾਡੀ ਸੂਜੀ ਫੁੱਲ ਗਈ ਤੇ ਹੁਣ ਇਹਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਪਾ ਦਾਂਗੇ, ਜਿਹੜੀਆਂ ਆਪਾਂ ਨੇ ਕੱਟ ਕੇ ਰੱਖੀਆਂ ਸੀ। ਠੀਕ ਹੈ, ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ, ਤੇ ਟੇਸਟ ਮੁਤਾਬਕ ਨਮਕ। ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਤੁਸੀਂ ਮਨਪਸੰਦ ਦੀਆਂ ਚੀਜ਼ਾਂ ਹੋਰ ਪਾ ਸਕਦੇ ਹੋ, ਗਾਜਰ ਵੀ ਕੱਦੂਕਸ ਕਰਕੇ ਪਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਵੇ, ਬੰਦ ਗੋਭੀ, ਜੋ ਵੀ, ਬਿਲਕੁਲ ਬਰੀਕ ਕੱਟ ਕੇ। ਤੇ ਇਹਨੂੰ ਹੁਣ ਆਪਾਂ ਇਹਦੇ ਉੱਪਰ ਸਪਰੈਡ ਕਰ ਦਾਂਗੇ। ਇਹ ਸਾਰਾ ਮਟੀਰੀਅਲ ਅੱਛੀ ਤਰ੍ਹਾਂ ਚਾਰੇ ਪਾਸੇ ਲਗਾ ਦਾਂਗੇ, ਕੋਨਿਆਂ ਤੱਕ। ਆਹ ਦੇਖੋ ਜੀ, ਇਹ ਬਹੁਤ Easy ਬਣ ਜਾਂਦਾ। ਸੂਜੀ ਤੁਸੀਂ ਰਾਤ ਨੂੰ ਵੀ ਕਰਕੇ ਰੱਖ ਸਕਦੇ ਹੋ, ਸਵੇਰੇ ਕਈ ਵਾਰੀ ਬੱਚਿਆਂ ਨੂੰ ਟਿਫਨ 'ਚ ਦੇਣਾ ਹੁੰਦਾ ਜਾਂ ਕੁਛ। ਤੇ ਸਬਜ਼ੀਆਂ ਤੇ ਨਮਕ ਕੱਟ ਕੇ ਰੱਖ ਲਓ, ਮਿਕਸ ਸਵੇਰੇ ਕਰ ਲਓ, ਕਿਉਂਕਿ ਨਮਕ ਨਾਲ ਸਬਜ਼ੀਆਂ ਫਿਰ ਪਾਣੀ ਛੋੜ ਦਿੰਦੀਆਂ ਤਾਂ ਥੋੜ੍ਹਾ ਜਿਹਾ ਢਿੱਲਾ ਹੁੰਦਾ। ਤੇ ਇਹ 2 ਮਿੰਟ ਵਿੱਚ ਤਿਆਰ ਹੋ ਜਾਂਦਾ ਹੈ। ਇਹ ਆਪਾਂ ਇਹਨਾਂ ਸਾਰਿਆਂ ਨੂੰ ਲਗਾ ਲਾਂਗੇ। ਤਿਆਰ ਕਰ ਲਿਆ, ਗੈਸ ਔਨ ਕਰ ਦਿੱਤੀ ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਲਗਾਵਾਂਗੇ। ਚਾਹੇ ਤੁਸੀਂ ਮੱਖਣ ਲਗਾ ਸਕਦੇ ਹੋ, ਚਾਹੇ ਘਿਓ, ਮੈਂ ਦੇਸੀ ਘਿਓ ਲਗਾਇਆ। ਥੋੜ੍ਹਾ ਜਿਹਾ ਪੈਨ ਗਰਮ ਹੋ ਜਾਏ ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਸਲੋ ਕਰ ਲਾਂਗੇ ਗੈਸ। ਇਹ ਦੇਖੋ, ਦੋ ਦੋ ਪੀਸ ਕਰਕੇ ਆਪਾਂ ਇਹਨਾਂ ਨੂੰ ਸੇਕ ਲਵਾਂਗੇ। ਨਿਚਲੇ ਹਿੱਸੇ ਤੋਂ ਹੋ ਗਿਆ ਬਰਾਊਨ ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕਾਂਗੇ ਤੇ ਇਹਨੂੰ ਆਹ ਦੇਖੋ, ਇਸ ਤਰ੍ਹਾਂ ਪਲਟ ਲਵਾਂਗੇ। ਠੀਕ ਹੈ, ਇਸੇ ਤਰ੍ਹਾਂ ਆਪਾਂ ਦੂਸਰਾ ਪੀਸ ਵੀ ਜਿਹੜਾ ਹੈ ਪਲਟ ਲਵਾਂਗੇ। ਥੋੜ੍ਹਾ ਜਿਹਾ ਆਪਾਂ ਘਿਓ ਲਗਾ ਦਿੰਦੇ ਹਾਂ ਥੋੜ੍ਹਾ ਜਿਹਾ। ਇਹਨੂੰ ਆਪਾਂ ਉਲਟ ਪਲਟ ਕੇ ਇਸ ਤਰ੍ਹਾਂ ਹੀ ਗੋਲਡਨ ਕਲਰ ਹੋਣ ਤੱਕ ਇੱਧਰ ਵੀ ਪਕਾ ਲਾਂਗੇ। ਠੀਕ ਹੈ। ਇਹ ਫਟਾਫਟ ਤਿਆਰ ਹੋ ਜਾਂਦਾ ਸਾਡਾ 5 ਮਿੰਟ ਵਿੱਚ ਨਾਸ਼ਤਾ।
ਇਹ ਦੇਖੋ ਜੀ, ਸਾਡੇ ਇਹ ਟੋਸਟ ਸਿੱਕ ਕੇ ਤਿਆਰ ਹੋ ਗਏ ਗੋਲਡਨ ਬਰਾਊਨ ਕਲਰ ਵਿੱਚ। ਇਸੇ ਤਰ੍ਹਾਂ ਆਪਾਂ ਦੂਸਰੇ ਵੀ ਕਰ ਲਾਂਗੇ ਤਿਆਰ। ਇਹ ਦੇਖੋ ਜੀ, ਸਾਡੇ ਇਹ ਹੋ ਗਏ ਤਿਆਰ ਦੋਨੋਂ ਪੀਸ। ਗੈਸ ਆਪਾਂ ਕਰ ਦਿਆਂਗੇ ਬੰਦ ਤੇ ਇਹਨਾਂ ਨੂੰ ਆਪਾਂ ਕੱਟ ਕਰਕੇ ਗਰਮ ਜ਼ਿਆਦਾ ਹੈ ਨਾ, ਫਟਾਫਟ ਮੈਂ ਕੱਟ ਲਿਆ। ਪਲੇਟਿੰਗ ਕਰ ਦਿੰਨੇ ਆਂ ਹੁਣ। ਗਰਮ ਗਰਮ ਟੋਸਟ ਤਿਆਰ ਹੈ। ਟੋਮੈਟੋ ਸੌਸ ਨਾਲ। ਲਓ ਜੀ, ਚਾਹ ਵੀ ਬਣ ਰਹੀ ਹੈ, ਤਿਆਰ ਹੋ ਗਿਆ ਨਾਸ਼ਤਾ। ਠੀਕ ਹੈ ਜੀ, ਜੇ ਮੇਰੀ ਰੈਸਪੀ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। Thank you ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।